ਸੋ ਆਖਰੀ ਪੜਾਅ ਦੇ ਤਹਿਤ ਪੰਜਾਬ ਚੰਡੀਗੜ੍ਹ ਦੇ ਵਿੱਚ VOTING ਹੋ ਰਹੀ ਹੈ। ਤੁਹਾਡੇ ਨਾਲ ਮੋਹਾਲੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪੋਲਿੰਗ ਜਿਹੜੇ ਬੂਥ ਹੈਗੇ ਨੇ ਉੱਥੇ ਇੱਕ ਵਿਆਹ ਵਰਗਾ ਮਾਹੌਲ ਦੇਖਣ ਨੂੰ ਮਿਲ ਰਿਹਾ। ਚੋਣਾਂ ਦਾ ਪਰਬ ਹੈਗਾ, ਪਰ ਇੱਥੇ ਜਿਹੜਾ ਕਿ ਬਹੁਤ ਜ਼ਿਆਦਾ ਵਧੀਆ ਜਿਹੜੀ ਕਿ ਰੌਣਕ ਦੇਖਣ ਨੂੰ ਮਿਲੀ ਹੈ। ਗ੍ਰੀਨ ਬੂਥ ਅਤੇ ਨਾਲ ਹੀ ਜਿਹੜਾ ਕਿ ਬਹੁਤ ਜਿਹੜੇ ਖੂਬਸੂਰਤ ਫੁੱਲਾਂ ਨਾਲ ਡੈਕੋਰੇਟ ਕੀਤੇ ਗਏ ਹੈਗੇ ਨੇ ਅਤੇ ਖਾਸ ਇੰਤਜ਼ਾਮ ਕੀਤੇ ਗਏ ਨੇ। ਬਕਾਇਦਾ ਜਿਹੜੇ ਕਿ ਪੰਜਾਬੀ ਵਿਰਸੇ ਨੂੰ ਸੰਬੰਧੀ ਜਿਹੜੇ ਉਹ ਪੱਖ ਵੀ ਦੇਖਣ ਨੂੰ ਮਿਲੇ ਨੇ, ਜਿੱਥੇ ਕਿ ਢੋਲ ਦੇ ਨਾਲ ਜਿਹੜਾ ਕਿ ਵੋਟਰਾਂ ਦਾ ਸਵਾਗਤ ਕੀਤਾ ਜਾ ਰਿਹਾ ਤੇ ਨਾਲ ਹੀ ਜਿਹੜੇ ਕਿ ਇੱਥੇ ਪੰਜਾਬੀ ਨੌਜਵਾਨ ਨੇ, ਗੱਭਰੂ ਨੇ, ਉਹ ਇੱਥੇ ਜਿਹੜੇ ਕਿ ਪਹੁੰਚ ਕੇ ਆਪਣੇ ਭੰਗੜਾ ਸਟਾਈਲ ਦੇ ਵਿੱਚ ਵੋਟਰਾਂ ਨੂੰ ਜਿਹੜਾ ਕਿ ਇੱਥੇ ਉਤਸ਼ਾਹਿਤ ਕਰ ਰਹੇ ਹੈਗੇ ਨੇ ਤੇ ਅਫਸਰਾਂ ਦੇ ਵੱਲੋਂ ਲਗਾਤਾਰ ਜਿਹੜਾ ਕਿ ਦੌਰਾ ਵੀ ਕੀਤਾ ਜਾ ਰਿਹਾ। ਤੇ ਸਰ, ਕਿਸ ਤਰ੍ਹਾਂ ਦੇ ਨਾਲ ਲੱਗ ਰਿਹਾ, ਕੀ ਰੁਝਾਨ ਹੈਗਾ ਵੋਟਾਂ ਨੂੰ ਲੈ ਕੇ?
ਬਹੁਤ ਵਧੀਆ, ਸ਼ਾਂਤਪੂਰਵਕ ਵੋਟਾਂ ਪੈ ਰਹੀਆਂ ਤੇ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ।
ਹਾਂਜੀ, ਹਾਂ, ਸਿਕਿਉਰਿਟੀ ਨੂੰ ਲੈ ਕੇ ਵਧੀਆ ਅਰੇਂਜਮੈਂਟਸ ਨੇ।
ਪੂਰੇ ਅਰੇਂਜਮੈਂਟ ਫੁੱਲ ਹੈ ਜੀ।
ਹੂੰ ਸੋ ਬਾਕੀ ਦੇਖ ਸਕਦੇ ਹੋ ਕਿੰਨੇ ਵਧੀਆ ਜਿਹੜੇ ਕਿ ਸਿਕਿਉਰਿਟੀ ਨੂੰ ਲੈ ਕੇ ਅਰੇਂਜਮੈਂਟਸ ਕੀਤੇ ਗਏ ਨੇ। ਖਾਸ ਤਸਵੀਰ ਦਿਖਾਵਾਂਗੇ ਕਿ ਜਿਵੇਂ ਹੀ ਵੋਟਰ ਇੱਥੇ ਪੋਲਿੰਗ ਬੂਥ ਤੇ ਐਂਟਰ ਕਰਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਕਿ ਮੋਬਾਈਲ ਹੈ ਇੱਥੇ ਉਹ ਜਮ੍ਹਾਂ ਕਰਵਾ ਲਿਆ ਜਾਂਦਾ ਹੈ ਤੇ ਬਾਅਦ ਦੇ ਵਿੱਚ ਅੱਗੇ ਜਿਵੇਂ ਹੀ ਉਹ ਅੱਗੇ ਵਧਦੇ ਹੈਗੇ ਨੇ ਤਾਂ ਫਿਰ ਉਹ ਖੂਬਸੂਰਤ ਫੁੱਲਾਂ ਨਾਲ ਡੈਕੋਰੇਟ ਕੀਤੇ ਗਏ ਜਿਹੜੇ ਕਿ ਪੋਲਿੰਗ ਬੂਥ ਹੈਗੇ ਨੇ ਉੱਥੇ ਪਹੁੰਚਦੇ ਹੈਗੇ ਨੇ। ਸਰ, ਕਿਵੇਂ ਲੱਗ ਰਿਹਾ, ਵਿਆਹ ਵਰਗਾ ਮਾਹੌਲ ਲੱਗ ਰਿਹਾ ਇਸ ਵਾਰ ਚੋਣਾਂ ਨੂੰ ਲੈ ਕੇ?
ਹਾਂਜੀ ਹਾਂਜੀ ਜੀ, ਬਿਲਕੁਲ, ਬਹੁਤ ਵਧੀਆ ਮਾਹੌਲ ਲੱਗ ਰਿਹਾ ਜੀ।
ਹਾਂ, ਅਰੇਂਜਮੈਂਟਸ ਨੂੰ ਲੈ ਕੇ ਕਿਵੇਂ ਲੱਗ ਰਿਹਾ?
ਬਹੁਤ ਸਾਰੇ ਅਰੇਂਜਮੈਂਟ ਬਹੁਤ ਸੋਹਣਾ ਕੀਤਾ ਹੋਇਆ ਸਭ ਨੇ।
ਇਸ ਵਾਰ ਡਿਫਰੈਂਟ ਹੈ ਕੁਝ?
ਬਹੁਤ ਡਿਫਰੈਂਟ ਲੱਗ ਰਿਹਾ ਇਸ ਵਾਰੀ।
ਹਾਂ
ਹਾਂ, ਸਾਰੇ ਬਹੁਤ ਐਕਸਾਈਟਿਡ ਨੇ ਇਸ ਵਾਰੀ।
ਹਾਂ ਜੀ।
ਸਭ ਚਾਹੁੰਦੇ ਆ ਕਿ ਹਾਂ, ਕੁਝ ਵਧੀਆ ਹੋਵੇ।
ਸੋ ਕਿਹੜੇ ਮੁੱਦਿਆਂ ਦੇ ਉੱਪਰ ਵੋਟ ਪਾ ਰਹੇ ਹੋ?
ਅਸੀਂ ਜੀ ਐਜੂਕੇਸ਼ਨ, ਹੈਲਥ, ਲੋਕਾਂ ਦੀ ਜਿਹੜੀ ਮਤਲਬ ਲੋਕਾਂ ਦੀ ਜਿਹੜੀ ਜ਼ਰੂਰਤ ਹੈ, ਸਿੰਪਲ ਜਿਹੜੀ ਛੋਟੀ ਛੋਟੀ ਜ਼ਰੂਰਤਾਂ ਹੁੰਦੀਆਂ ਨੇ ਹੈਲਥ ਦੀਆਂ ਜਾਂ ਐਜੂਕੇਸ਼ਨ, ਗਰੀਬੀ, ਵਿਚਾਰੇ ਗਰੀਬ ਜਿਹੜੇ ਵਿਚਾਰੇ ਉਹਨਾਂ ਨੂੰ ਕੁਝ ਨਹੀਂ ਮਿਲਦਾ, ਉਹਨਾਂ ਦੇ ਹੱਕ ਥੋੜ੍ਹੇ ਜਿਹੇ ਲੋਕਾਂ ਦਾ ਸੁਣੇ ਜਾਣ।
ਹਾਂ ਜੀ, thank you ਗੱਲਬਾਤ ਕਰਨ ਲਈ। ਬਾਕੀ ਜਿਸ ਤਰ੍ਹਾਂ ਨਾਲ ਲੋਕ ਹੁਣ ਜਾਗਰੂਕ ਹੈਗੇ ਨੇ, ਉਤਸ਼ਾਹਿਤ ਹੈਗੇ ਨੇ, ਤੁਹਾਡੇ ਨਾਲ ਕੱਲੀ ਕੱਲੀ ਜਿਹੜੀ ਤਸਵੀਰ ਹੈ ਉਹ ਸਾਂਝੀ ਕਰਾਂਗੇ ਅਤੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ। ਇਸ ਵਾਰ ਵਾਕਈ ਇੱਕ ਵੱਖਰਾ ਜਿਹੜਾ ਕਿ ਰੰਗ ਦਿੱਤਾ ਗਿਆ ਹੈਗਾ ਪੋਲਿੰਗ ਬੂਥ ਨੂੰ ਲੈ ਕੇ ਤੇ ਦੇਖੋ ਕਿੰਨਾ ਖੂਬਸੂਰਤ ਇੱਥੇ ਜਿਹੜਾ ਕਿ ਇੱਥੇ ਵਧੀਆ ਜਿਹੜਾ ਕਿ ਇੱਕ ਮਾਹੌਲ ਸਿਰਜਿਆ ਗਿਆ ਹੈ ਕਿ ਨਾਲ ਹੀ ਲਿਖਿਆ ਗਿਆ ਹੈ I am proud voter, ਕਿ ਸਾਨੂੰ ਜਿਹੜਾ ਕਿ ਵੋਟਰਾਂ ਦੇ ਉੱਪਰ ਮਾਣ ਹੈਗਾ ਆ। ਇਹ ਤਸਵੀਰ ਜਿਹੜੀ ਆ ਮੋਹਾਲੀ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਥੋਂ ਦੇ ਤਸਵੀਰਾਂ ਦਿਖਾ ਰਹੇ ਹੈਗੇ ਆ ਕਿ ਕਿੱਦਾਂ ਵਧੀਆ ਜਿਹੜਾ ਕਿ ਅਰੇਂਜਮੈਂਟਸ ਕੀਤੇ ਗਏ ਹੈਗੇ ਨੇ। ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਇੱਕ ਇੱਕ ਪੰਜਾਬੀ ਕਲਚਰ ਦੀ ਝਲਕ ਇੱਥੇ ਦੇਖਣ ਨੂੰ ਮਿਲੇਗੀ। ਇਹ ਦੇਖੋ ਇੱਕ ਵੱਖਰੀ ਜਿਹੜੀ ਕਿ ਤਸਵੀਰ ਕਿ ਇੱਕ ਪਾਸੇ ਜਿੱਥੇ ਕਿ ਪੰਜਾਬੀ ਗੱਭਰੂ ਢੋਲ ਦੀ ਥਾਪ ਦੇ ਉੱਪਰ ਵੋਟਰਾਂ ਦਾ welcome ਕਰਦੇ, ਦੂਜੇ ਪਾਸੇ ਪੰਜਾਬੀ ਕਲਚਰ ਦੀ ਜਿਹੜੀ ਝਲਕ ਹੈ ਇੱਥੇ ਬਾਖੂਬੀ ਦੇਖਣ ਨੂੰ ਮਿਲ ਰਹੀ ਹੈ। ਭਾਵੇਂ ਚਰਖਾ ਕੱਤਿਆ ਜਾ ਰਿਹਾ, ਛੱਜ ਜਾਂ ਫਿਰ ਫੁਲਕਾਰੀ ਕੱਢੀ ਜਾ ਰਹੀ ਹੈ, ਢੋਲਕੀ ਦੀ ਜਿਹੜੀ ਆ ਉਹ ਥਾਪ ਦੇਖਣ ਨੂੰ ਮਿਲ ਰਹੀ ਹੈਗੀ ਹੈ। ਇੱਕ ਵੱਖਰੀ ਜਿਹੀ ਤਸਵੀਰ ਹੈਗੀ ਹੈ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਪੰਜਾਬੀ ਕਲਚਰ ਨੂੰ ਪ੍ਰਮੋਟ ਕਰ ਰਹੇ ਹੋ ਜੀ?
ਹਾਂਜੀ।
ਹਾਂ, ਕਿਵੇਂ ਦਾ ਲੱਗ ਰਿਹਾ ਇੱਥੇ?
ਬਹੁਤ ਵਧੀਆ ਲੱਗ ਰਿਹਾ ਏ।
ਹਾਂ, ਕਿਹੜੇ ਸਕੂਲ ਤੋਂ ਤੁਸੀਂ? ਇਸੇ ਸਕੂਲ ਦੇ ਹੋ?
ਨਹੀਂ, ਗੌਰਮੈਂਟ ਗਰਲਜ਼ ਸਕੂਲ ਸੋਹਾਣਾ।
ਅੱਛਾ, ਸੋਹਾਣਾ ਤੋਂ ਤੁਸੀਂ ਇੱਥੇ ਸਪੈਸ਼ਲ ਇਸੇ ਵਾਸਤੇ ਅਪਾਇੰਟ ਕੀਤੀ ਗਈ ਹੈ।
ਹਾਂਜੀ।
ਹਾਂ, ਸੋ ਕਿੰਨੇ ਵਜੇ ਸਵੇਰੇ ਆ ਗਏ ਸੀ?
ਅਸੀਂ ਪੰਜ ਵਜੇ।
ਅੱਛਾ, ਤੇ ਇਹ ਜਿਹੜਾ ਕਿ ਇਹ ਤੁਸੀਂ ਕਰ ਰਹੇ ਹੈਗੇ, ਪਹਿਲਾਂ ਵੀ ਕਿਸੇ ਪ੍ਰੋਗਰਾਮ 'ਚ ਪਾਰਟਿਸਿਪੇਟ ਕਰਦੇ ਜਾਂ ਸਪੈਸ਼ਲ ਇਹਦੇ ਵਾਸਤੇ ਜਿਹੜੀ ਹੈ ਸਕ੍ਰਿਪਟ ਤਿਆਰ ਕੀਤੀ ਗਈ ਹੈ?
ਸਪੈਸ਼ਲ ਇਸ ਵਾਸਤੇ।
ਹਾਂ, ਸੋ ਕਿਹਨੇ ਪ੍ਰਮੋਟ ਕੀਤਾ ਇਸ ਨੂੰ ਲੈ ਕੇ?
ਸਾਡੀ ਮੈਮ ਨੇ।
ਹੂੰ, ਸੋ ਉਹਨਾਂ ਦੇ ਵੱਲੋਂ ਯਾਨੀ ਕਿ VOTING ਨੂੰ ਲੈ ਕੇ ਜਿਹੜਾ ਕਿ ਖਾਸ ਇਹ ਚੀਜ਼ ਬਣਾਈ ਗਈ ਹੈਗੀ।
ਹਾਂਜੀ।
ਸੋ ਪਹਿਲੀ ਵਾਰ ਇਹ ਤੁਸੀਂ ਇੱਥੇ ਪਰਫਾਰਮ ਕਰ ਰਹੇ ਹੋ?
ਹਾਂਜੀ।
ਹੂੰ, ਸੋ ਦੇਖ ਸਕਦੇ ਹੋ ਕਿ ਕਿੰਨੀਆਂ ਖੂਬਸੂਰਤ ਹੈਗਾ ਕਿ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਪੰਜਾਬੀ ਵਿਰਸੇ ਨੂੰ ਉਤਸ਼ਾਹਿਤ ਕੀਤਾ ਜਾ ਰਿਹਾ ਹੈ। ਇੱਕ ਵਾਕਈ ਆਪਣੇ ਆਪ ਦੇ ਵਿੱਚ ਇੱਕ ਅਨੋਖੀ ਜਿਹੜੀ ਹੈ ਉਹ ਚੀਜ਼ ਹੈਗੀ ਹੈ, ਕਿਉਂਕਿ ਪੰਜਾਬੀ ਕਲਚਰ, ਪੰਜਾਬੀ ਵਿਰਸਾ ਕਿਤੇ ਨਾ ਕਿਤੇ ਇਸ ਨੂੰ ਸੰਭਾਲਣ ਦੀ ਲੋੜ ਹੈਗੀ ਹੈ। ਇਹ ਅਲੋਪ ਹੁੰਦਾ ਜਾ ਰਿਹਾ ਤੇ ਹੁਣ ਜਿਹੜਾ ਕਿ ਇਸ ਪੰਜਾਬੀ ਵਿਰਸੇ ਦੀ ਝਲਕ ਤੁਹਾਨੂੰ VOTING ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਜਿਵੇਂ ਹੀ ਤੁਸੀਂ ਮੋਹਾਲੀ ਦੇ ਵਿੱਚ ਇਸ ਪੋਲਿੰਗ ਬੂਥ ਤੇ ਆਓਗੇ ਤਾਂ ਇੱਕ ਵੱਖਰੀ ਜਿਹੜੀ ਤਸਵੀਰ ਹੈ ਤੁਹਾਨੂੰ ਦੇਖਣ ਨੂੰ ਮਿਲੇਗੀ। ਤਸਵੀਰਾਂ ਸਾਂਝੀਆਂ ਕਰ ਰਹੇ ਹੈਗੇ, ਦੇਖੋ ਕਿ ਕਿੰਨਾ ਬਾ ਕਮਾਲ ਜਿਹੜਾ ਕਿ ਇੱਥੇ ਅਰੇਂਜਮੈਂਟਸ ਕੀਤੇ ਗਏ ਨੇ। ਇੱਕ ਜਿਹੜਾ ਕਿ ਚੰਗਾ ਇੱਥੇ ਮਾਹੌਲ ਸਿਰਜਿਆ ਗਿਆ ਤਾਂ ਕਿ ਵੋਟਰ ਵੱਧ ਤੋਂ ਵੱਧ ਉਤਸ਼ਾਹਿਤ ਹੋਣ, ਆਪਣੇ ਮਤ ਅਧਿਕਾਰ ਦਾ ਇਸਤੇਮਾਲ ਕਰਨ, ਵੋਟ ਅਧਿਕਾਰ ਦੀ ਵਰਤੋਂ ਕਰਨ। ਸੋ ਦੇਖੋ ਕਿੰਨਾ ਡਿਸਪਲਿਨ ਹੈਗਾ ਵੋਟਰਾਂ ਦੇ ਵਿੱਚ, ਜਿਹੜੇ ਕਿ ਬਾਹਰ ਲਾਈਨਾਂ ਦੇ ਵਿੱਚ ਲੱਗ ਕੇ, ਬੇਸ਼ੱਕ ਗਰਮੀ ਹੈ ਪਰ ਪੱਖਿਆਂ ਦਾ ਅਰੇਂਜਮੈਂਟਸ ਕੀਤਾ ਗਿਆ ਹੈਗਾ ਆ ਤੇ ਤਾਂ ਕਿ ਵੋਟਰ ਜਿਹੜੇ ਗਰਮੀ ਦੇ ਵਿੱਚ ਉਹ ਪ੍ਰਭਾਵਿਤ ਨਾ ਹੋਣ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਕਿਵੇਂ ਦਾ ਮਾਹੌਲ ਲੱਗਿਆ ਇਸ ਵਾਰ?
ਮਾਹੌਲ ਬਹੁਤ ਵਧੀਆ ਜੀ ਇੱਥੇ।
ਹਾਂ, ਵਧੀਆ ਲੱਗਿਆ। ਇੱਕ ਇਸ ਵਾਰ ਡਿਫਰੈਂਟ ਹੈ ਕੁਝ।
ਹਾਂ, ਬਹੁਤ ਡਿਫਰੈਂਟ ਹੈ, ਥੋੜ੍ਹਾ ਕਲਚਰਲ ਪ੍ਰੋਗਰਾਮ ਵੀ ਅੱਗੇ ਰੱਖਿਆ ਹੈ, ਚਲੋ ਆਉਂਦੇ ਜਾਂਦੇ ਐਂਟਰਟੇਨਮੈਂਟ ਵੀ ਹੈ ਅਤੇ ਬਾਕੀ ਵੀ ਬਹੁਤ ਵਧੀਆ ਸਿਸਟਮ ਹੈ।
ਹਾਂ, ਹੂੰ, ਸੋ ਚਲੋ ਪੰਜਾਬੀ ਕਲਚਰ ਨੂੰ ਤਾਂ ਪ੍ਰਮੋਟ ਕੀਤਾ ਯਾਰ, ਪਰ ਨਾਲ ਹੀ ਆਪਾਂ ਗੱਲ ਕਰਾਂਗੇ ਕਿ ਜਿਹੜੇ ਮੇਨ ਮੁੱਦੇ ਹੈਗੇ ਨੇ ਮੋਹਾਲੀ ਦੇ, ਉਹਨਾਂ ਦੇ ਉੱਪਰ ਚਰਚਾ ਹੋਈ ਹੈ। ਜਿਹੜੇ ਉਮੀਦਵਾਰ ਕੈਂਡੀਡੇਟ ਹੈਗੇ ਨੇ ਉਹਨਾਂ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਅਸੀਂ ਹੱਲ ਕਰਾਂਗੇ।
ਹਾਂ ਹਾਂ ਹੋਈ ਹੈ, ਕਾਫੀ ਚਰਚਾ ਹੋਈ ਹੈ ਅਤੇ ਹਰੇਕ ਬੰਦੇ ਨੇ ਵੈਸੇ ਭਰੋਸਾ ਦਿੱਤਾ ਹੈ।
ਹੂੰ ਹੂੰ
ਬਾਕੀ ਤਾਂ ਬਾਅਦ ਵਿੱਚ ਪਤਾ ਲੱਗਿਆ ਕੀ ਕਰਦੇ ਨੇ, ਕੀ ਨਹੀਂ ਕਰਦੇ, ਠੀਕ ਨਹੀਂ।
ਹੂੰ ਜੀ। ਸੋ ਸਰ, ਕਿਹੜੇ ਮੁੱਦੇ ਵੱਡੇ ਹੈਗੇ ਨੇ ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਵੋਟ ਪਾ ਰਹੇ ਹੋ?
ये तो नेशनल इश्यूज हैं। ये अ, जो इलेक्शंस है ना, ये पंजाब का मत मानो आप, ना ही किसी स्टेट का है।
ਹਾਂ, ਹੂੰ ਹੂੰ
ये जो इलेक्शंस हैं, ये देश के लिए है।
ਹੂੰ
देश को जो है हमने तानाशाह से बचाना है।
ਹੂੰ
देश को जो है ना हमने डेमोक्रेसी पे लाना है। इसको जो है, जो बहुत टाइम से हम परेशान थे, ठीक है ना।
ਹੂੰ
और देश में जो है ना अच्छी एजुकेशन हो, अच्छे हेल्थ केयर सिस्टम हो, ठीक है ना, लोगों के अंदर भाईचारा हो, ये चीज़ के लिए हमने इलेक्शन इस बार वोट करना है।
ਹੂੰ ਹੂੰ ਸੋ ਅੰਦਰ ਦੀਆਂ ਤਸਵੀਰਾਂ ਕਹੂੰਗਾ ਕੈਮਰਾ ਪਰਸਨ ਮੋਹਨ ਨੂੰ ਕਿ ਉਹ ਵੀ ਦਿਖਾਈਆਂ ਜਾਣ। ਹਾਲਾਂਕਿ ਜਿਸ ਤਰ੍ਹਾਂ ਦੇ ਨਾਲ ਇੱਥੇ ਵਧੀਆ ਅਰੇਂਜਮੈਂਟਸ ਹੈਗੇ ਨੇ, ਪਾਣੀ ਵਾਲੇ ਪੱਖੇ, ਵਾਹ ਕਿਆ ਬਾਤ ਹੈਗੀ ਕਿ ਗਰਮੀ ਤੋਂ ਬਚਣ ਦੇ ਲਈ ਇੱਥੇ ਲੋਕਾਂ ਦੇ ਲਈ ਖਾਸ ਇੰਤਜ਼ਾਮ ਕੀਤੇ ਗਏ ਨੇ। ਹਾਲਾਂਕਿ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰੇ। ਸਿਕਿਉਰਿਟੀ ਰੀਜ਼ਨ ਦੇ ਕਰਕੇ ਅੰਦਰ ਜਿਹੜੀ ਕਿ ਉਹ ਜਾਣ ਨੂੰ ਲੈ ਕੇ ਕਿਤਨਾ ਕਿਤੇ ਪਾਬੰਦੀ ਹੁੰਦੀ ਹੈ, ਪਰ ਇੱਥੇ ਇੱਕ ਵੱਖਰੀ ਗੱਲ ਇਹ ਹੈ ਕਿ ਬਾ ਕਮਾਲ ਇੱਥੋਂ ਦੇ ਇੰਤਜ਼ਾਮ ਨੇ। ਵੋਟਰ ਜਿਹੜੇ ਹੈਗੇ ਨੇ, ਜਿਵੇਂ ਇੱਥੇ ਐਂਟਰ ਕਰਦੇ ਨੇ ਤਾਂ ਇੱਕ ਵਧੀਆ ਜਿਹੜੇ ਕਿ ਵਿਆਹ ਵਰਗੇ ਮਾਹੌਲ ਦਾ ਉਹਨਾਂ ਨੂੰ ਲੱਗ ਰਿਹਾ ਹੈਗਾ। ਇੰਤਜ਼ਾਮਾਂ ਨੂੰ ਲੈ ਕੇ ਬਹੁਤ ਜਿਹੜੇ ਕਿ ਲੋਕ ਉਹ ਸੰਤੁਸ਼ਟ ਨਜ਼ਰ ਆ ਰਹੇ ਨੇ, ਕਿਉਂਕਿ ਜਿਵੇਂ ਪ- ਚੰਡੀਗੜ੍ਹ ਦੇ ਜਾਂ ਮੋਹਾਲੀ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਟੈਂਪਰੇਚਰ ਇਸ ਸਮੇਂ ਪੰਤਾਲੀ ਪਲੱਸ ਜਾ ਰਿਹਾ ਹੈਗਾ ਤੇ ਗਰਮੀ ਦੇ ਵਿੱਚ ਜਿਹੜੇ ਕਿ ਲੋਕ ਹੈਗੇ ਨੇ ਦੁਪਹਿਰ ਦੀ ਬਜਾਏ ਸਵੇਰੇ ਸਵੇਰੇ ਜਿਹੜੇ ਕਿ ਦਸ ਵਜੇ ਤੋਂ ਪਹਿਲਾਂ ਜਾਂ ਫਿਰ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਕਿ ਆਪਣਾ ਵੋਟ ਦਾ ਜਿਹੜਾ ਕਿ ਉਹ ਇਸਤੇਮਾਲ ਕਰਨ ਲਈ ਜਾਂ ਵੋਟ ਪੋਲ ਕਰਨ ਦੇ ਲਈ ਪੋਲਿੰਗ ਬੂਥਾਂ ਦੇ ਉੱਪਰ ਪਹੁੰਚੇ। ਪਰ ਦੇਖੋ ਕਿ ਹਲੇ ਸਿਰਫ ਜਿਹੜਾ ਕਿ ਟਾਈਮਿੰਗ ਦੀ ਗੱਲ ਕਰੀਏ ਤਾਂ ਸਾਢੇ ਅੱਠ ਵਜੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਪਹੁੰਚੇ ਹੋਏ ਨੇ ਵੋਟ ਪੋਲ ਕਰਨ ਦੇ ਲਈ। ਸੋ ਅਸੀਂ ਵੀ ਅਪੀਲ ਕਰਾਂਗੇ ਕਿ ਤੁਸੀਂ ਵੀ ਆਪਣੇ ਵੋਟ ਅਧਿਕਾਰ ਦਾ ਇਸਤੇਮਾਲ ਜ਼ਰੂਰ ਕਰੋ। ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਮੋਹਾਲੀ।